ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ। ਜਿਹੜੇ ਮੇਰੇ ਭਰਾ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਰਿਕਵੈਸਟ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰੇ ਭਰਾ। ਜੇ ਕਿਸੇ ਵੀਰ ਨੇ ਕੋਈ ਐਡ ਕਰਵਾਉਣੀ ਹੁੰਦੀ ਆ, 62801 37325 ਮੇਰਾ ਮੋਬਾਈਲ ਨੰਬਰ ਆ, ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਅੱਜ ਬਾਈ ਜੀ ਆਪਾਂ ਤੁਹਾਡੇ ਲਈ ਚਾਰ ਪਸ਼ੂ ਸੇਲ ਲਈ ਲੈ ਕੇ ਆਏ ਆ। ਗੱਲਬਾਤ ਕਰਦੇ ਆ ਵੀਰ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਪਿੰਡ ਤੇ ਐਡਰੈਸ ਦੱਸ ਦਿਓ ਜੀ ਆਪਣਾ ਕਿਹੜਾ ਬਾਈ?
ਪਿੰਡ deepgarh ਬਾਈ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਮੋਬਾਈਲ ਨੰਬਰ ਬਾਈ?
ਫੋਨ ਨੰਬਰ 98763 20661।
98763 20661 ਵੀਰ ਦਾ ਮੋਬਾਈਲ ਨੰਬਰ ਆ, ਪਿੰਡ deepgarh, ਜ਼ਿਲ੍ਹਾ ਬਰਨਾਲਾ ਵੀਰ ਦਾ।
61। ਬਰਨਾਲਾ।
ਪਹਿਲੇ ਬਾਰੇ ਗੱਲਬਾਤ ਕਰਦੇ ਆ ਜੀ ਬਾਈ ਨਾਲ। ਹਾਂਜੀ ਬਾਈ ਜੀ, ਕਿੰਨਵੇਂ ਸੂਏ ਜੀ ਇਹ?
ਹਾਂ ਬਾਈ, ਇਹ ਦੂਜੇ ਸੂਏ ਹੈ ਬਾਈ।
ਠੀਕ ਹੈ ਜੀ।
ਦੂਜੇ ਸੂਏ ਝੋਟੀ ਹੈ, ਇਹਦਾ ਮੰਨ ਕੇ ਚੱਲ ਵੀ ਹਜੇ ਹਫਤਾ ਬਾਕੀ ਹੈ।
ਠੀਕ ਹੈ ਜੀ, ਦੂਜੇ ਸੂਏ ਝੋਟੀ ਜੀ, ਹਫਤਾ ਬਾਕੀ ਆ।
ਹਾਂ,
ਥਣ ਹਵਾਨਾ ਚੈੱਕ ਕਰ ਸਕਦੇ ਹੋ, ਪੂਰੀ ਵਧੀਆ ਠੰਡੀ ਸੀਲ ਆ ਬਾਈ।
ਪੂਰੀ ਵਧੀਆ ਬਾਈ, ਠੰਡੀ ਸੀਲ ਪੂਰੀ, ਮੁੱਲ ਹੀ ਨਹੀਂ ਕੋਈ।
ਠੀਕ ਹੈ ਜੀ। ਹਾਂਜੀ ਬਾਈ ਜੀ, ਦੁੱਧ ਕਿੰਨਾ ਜੀ ਇਹਦੇ ਥੱਲੇ?
ਵੀਰੇ ਇਹਨੇ ਪਲੂਣ ਨੇ ਮੰਨ ਵੀ 16-17 ਕਿਲੋ ਦੁੱਧ ਦਿੱਤਾ ਹੋਇਆ ਇਹਦਾ ਪਲੂਣ ਦਾ, ਹੁਣ ਦੂਜੇ ਸੂਏ ਸੂਣਾ ਇਹਨੇ।
ਠੀਕ ਹੈ ਜੀ। ਠੀਕ ਹੈ ਜੀ, 16-17 ਕਿਲੋ ਵੀਰ ਨੇ ਜਿਵੇਂ ਦੱਸਿਆ ਪਹਿਲੇ ਸੂਏ ਦੁੱਧ ਦਿੱਤਾ ਵਾ।
ਹਾਂ, ਵੱਡੀ ਬੁੱਢੀ ਬਹੁਤ ਆ ਬਾਈ, ਢਾਂਚਾ ਢੂੰਚਾ ਬਹੁਤ ਵੱਡਾ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਝੋਟੀ ਪੂਰੀ ਵਧੀਆ, ਪੂਰੀ ਠੰਡੀ ਸੀਲ ਆ, ਥਣ ਹਵਾਨਾ ਚੈੱਕ ਕਰ ਸਕਦੇ ਹੋ ਤੁਸੀਂ ਬਾਈ। ਤੇ ਬਾਈ ਇਹਦਾ ਰੇਟ?
ਰੇਟ ਬਾਈ ਫੋਨ ਤੇ ਕਰਾਂਗੇ, ਪਰ ਹੋਣਗੇ ਜਾਇਜ਼।
ਠੀਕ ਹੈ ਜੀ, ਵੀਰ ਕਹਿੰਦਾ ਆਪਾਂ ਫੋਨ ਤੇ ਕਰਾਂਗੇ ਰੇਟ ਵਗੈਰਾ, ਪਰ ਹੋਊ ਜਾਇਜ਼ ਹੀ ਰੇਟ।
ਹਾਂ
ਚੈੱਕ ਕਰ ਸਕਦੇ ਹੋ ਥਣ ਹਵਾਨਾ ਤੁਸੀਂ, ਪੂਰੀ ਵਧੀਆ ਠੰਡੀ ਸੀਲ ਆ ਬਾਈ ਝੋਟੀ ਹਨਾ।
ਹਾਂ ਬਾਈ, ਥਣ ਲੇਵੇ ਦਾ ਕੋਈ ਮੁੱਲ ਨਹੀਂ, ਬਹੁਤ ਚਵਾਈ ਚੂਈ ਦੀ ਖਿੱਚਣ ਦੀ ਬਹੁਤ ਚੰਗੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂ,
ਰੇਟ ਵੀਰ ਕਹਿੰਦਾ ਆਪਾਂ ਫੋਨ ਤੇ ਹੀ ਕਰਨਾ, ਮੌਕੇ ਤੇ ਵੀਰ ਕਹਿੰਦਾ ਬਾਕੀ ਮਾਨਤਾਨ ਵੀ ਕਰ ਦਾਂਗੇ, ਪੂਰਾ ਜਾਇਜ਼ ਹੀ ਰੇਟ ਹੋਊਗਾ ਹਨਾ।
ਜਾਇਜ਼ ਬਾਈ ਜਾਇਜ਼, ਮਈਆਂ ਦੇ ਹਿਸਾਬ ਨਾਲ ਜਾਇਜ਼ ਮੁੱਲ ਹੋਣਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਦੂਜੀ ਮੱਝ ਬਾਰੇ।
ਹਾਂਜੀ, ਇਹ ਵੀ ਬਾਈ ਦੂਜੇ ਸੂਏ ਸੂੰਦੀ ਹੈ।
ਤੇ ਬਾਈ ਜੀ ਇਹ? ਠੀਕ ਹੈ ਜੀ, ਇਹ ਝੋਟੀ ਵੀ ਦੂਜੇ ਸੂਏ ਆ।
ਹਾਂ, ਇਹਦਾ ਵੀ ਬਾਈ ਪਲੂਣ ਦਾ 15 ਲੀਟਰ ਦੁੱਧ ਦਿੱਤਾ ਵਾ।
ਠੀਕ ਹੈ ਜੀ, ਪਲੂਣ ਦਾ 15 ਕਿਲੋ ਦੁੱਧ ਦਿੱਤਾ ਵਾ।
ਹਾਂ
ਤੇ ਇਸ ਵਾਰ ਤੁਸੀਂ ਥਣ ਹਵਾਨਾ ਚੈੱਕ ਕਰ ਸਕਦੇ ਹੋ, ਹੋਰ ਵੀ ਜ਼ਿਆਦਾ ਦੇਣ ਦੀ ਦੁੱਧ ਉਮੀਦ ਹੈਗੀ ਹਨਾ ਬਾਈ।
ਹਾਂ ਬਾਈ, ਦੁੱਧ ਐਤਕੀ 17-18 ਹੀ ਦੇ ਦੂ ਇਹ।
ਠੀਕ ਹੈ ਜੀ।
ਹਾਲੇ ਵਾ ਹਜੇ ਇਹ ਵੀ 5-7 ਦਿਨਾਂ ਦੀ ਕੱਚੀ ਹੈ।
ਠੀਕ ਹੈ ਜੀ।
ਹਾਂ,
ਤੇ ਰੇਟ ਵਗੈਰਾ ਬਾਈ ਇਹਦਾ?
ਰੇਟ ਬਾਈ ਫੋਨ ਤੇ ਹੋਣਗੇ ਸਾਰਿਆਂ ਦੇ, ਪਰ ਹੋਣਗੇ ਜਾਇਜ਼।
ਠੀਕ ਹੈ ਜੀ, ਰੇਟ ਇਹਦਾ ਵੀ ਬਾਈ ਕਹਿੰਦਾ ਫੋਨ ਤੇ ਹੀ ਕਰਾਂਗੇ ਆਪਾਂ। ਤੋਰ ਕੇ ਚੈੱਕ ਕਰਵਾ ਦਿੰਦੇ ਹਾਂ ਤੁਹਾਨੂੰ। ਚੈੱਕ ਕਰ ਸਕਦੇ ਹੋ ਥਣ ਹਵਾਨਾ, 15-16 ਕਿਲੋ ਪਹਿਲੇ ਸੂਏ ਦਾ ਦੁੱਧ ਦਿੱਤਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ 'ਚ ਵੀਰ ਨੇ ਦੱਸਿਆ ਸਾਰਿਆਂ ਦੇ ਰੇਟ ਫੋਨ ਤੇ ਹੋਣੇ ਆ। ਮੌਕੇ ਤੇ ਵੀ ਮਾਨਤਾਨ ਵੀਰ ਕਹਿੰਦਾ ਆਪਾਂ ਕਰ ਦਿਆਂਗੇ ਥੋੜਾ ਬਹੁਤਾ।
ਜ਼ਰੂਰ ਕਰਾਂਗੇ ਬਾਈ, ਮਾਨਤਾਨ ਤਾਂ ਜ਼ਰੂਰ।
ਠੀਕ ਹੈ ਜੀ।
ਹਾਂਜੀ,
ਅੱਗੇ ਗੱਲ ਕਰਦੇ ਆ ਬਾਈ ਜੀ ਇਸ ਬਾਰੇ।
ਇਹਦਾ ਬਾਈ ਸੂਆ ਤੀਜਾ।
ਠੀਕ ਹੈ ਜੀ, ਤੀਜੇ ਸੂਏ ਆ।
ਹਾਂ,
ਤੇ ਬਾਈ ਜੀ ਦੁੱਧ ਵਗੈਰਾ ਇਹਦਾ?
ਇਹਦਾ ਬਾਈ 18 ਲੀਟਰ ਦਿੱਤਾ ਵਾ ਦੂਜੇ ਸੂਏ ਦੁੱਧ, ਹੁਣ ਤੀਜੇ ਸੂਏ ਇਹਨੇ।
ਠੀਕ ਹੈ ਜੀ, ਤੀਜੇ ਸੂਏ ਸੂਣਾ ਤੇ 18 ਲੀਟਰ ਵੀਰ ਕਹਿੰਦਾ ਦੂਜੇ ਸੂਏ ਦਿੱਤਾ ਦੁੱਧ।
ਹਾਂ,
ਥਣ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਵਧੀਆ ਠੰਡੀ ਸੀਲ ਆ।
ਲੇਵੇ ਦਾ ਤਾਂ ਕੋਈ ਮੁੱਲ ਹੀ ਨਹੀਂ ਬਾਈ ਕਿਸੇ ਮੈਂਹ ਦਾ। ਸਿੰਘ ਸੁੰਗ ਪੱਖੋਂ, ਲੇਵੇ ਪੱਖੋਂ ਤਾਂ ਐ ਮੰਨ ਵੀ ਕਿਸੇ ਪਾਸੇ ਕੋਈ ਖੁੰਝੀ ਵੀ ਨਹੀਂ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਰੇਟ ਵਗੈਰਾ ਫੋਨ ਤੇ, ਇਹਦਾ ਵੀ ਫੋਨ ਤੇ ਹੀ ਹੋਣਾ।
ਹਾਂ ਬਈ, ਇਹਦਾ ਹੀ ਫੋਨ ਤੇ।
ਠੀਕ ਹੈ ਜੀ, ਤੋਰ ਕੇ ਚੈੱਕ ਕਰਵਾ ਦਿੰਦੇ ਆ ਬਾਈ, ਹਨਾ। ਚੈੱਕ ਕਰ ਸਕਦੇ ਹੋ ਬਾਈ ਤੁਸੀਂ ਇਹਦਾ ਵੀ ਥਣ ਹਵਾਨਾ। ਸਾਰੇ ਪਸ਼ੂ ਐਨ ਬਾਈ ਕੋਲ ਟੌਪ ਦੀ ਬਰੀਡ ਹੁੰਦੇ ਆ। ਰੇਟ ਬਾਈ ਕਹਿੰਦਾ ਫੋਨ ਤੇ ਹੀ ਆ। ਤੀਜੇ ਸੂਏ ਸੂਣਾਗਾ।
ਹਾਂਜੀ, ਤੀਜੇ ਸੂਏ ਸੂਣਾ ਬਾਈ, ਦੂਜੇ ਸੂਏ ਨੇ 18 ਲੀਟਰ ਦੁੱਧ ਦਿੱਤਾ।
ਠੀਕ ਹੈ ਜੀ।
ਹਾਂ,
ਤੇ ਇਸਨੇ ਬਾਈ?
ਇਹ ਬਾਈ ਦੂਜੇ ਸੂਏ ਸੂਣੀ ਆ ਹੁਣ।
ਠੀਕ ਹੈ ਜੀ,
ਇਹਨੇ ਪਹਿਲੇ ਸੂਏ 12 12.5 ਕਿਲੋ ਦੁੱਧ ਦਿੱਤਾ ਵਾ ਇਹਦਾ।
ਠੀਕ ਹੈ ਜੀ।
ਹਾਂ
ਥਣ ਹਵਾਨਾ ਇਹਦਾ ਵੀ ਚੈੱਕ ਕਰ ਸਕਦੇ ਹੋ ਤੁਸੀਂ।
ਹਾਂ, ਥਾਲੇ ਵੇ ਪੱਖੋਂ ਤਾਂ ਕੋਈ ਨਹੀਂ ਬਾਈ ਖੁੰਝੀ ਵੀ, ਸਾਰੇ ਪਾਸੇ ਬਹੁਤ ਥਾਲੇ ਵੇ ਵਾਲੀਆਂ ਮਈਆਂ।
ਠੀਕ ਹੈ ਜੀ। ਤੇ ਇਸ ਵਾਰ ਬਾਈ ਜ਼ਿਆਦਾ ਦੁੱਧ ਦੇਣ ਦੀ ਉਮੀਦ ਆ ਨਾ ਪੂਰੀ ਹੋਊ ਨਾ?
ਠੰਡੀਆਂ ਸੀਲ ਹੈ ਇੱਕ। ਹਾਂ ਬਾਈ, ਐਤਕੀ 14 ਕਿਲੋ ਦੁੱਧ ਦੇ ਦੂ, ਬਾਹਲਾ ਨਾ ਆਪਾਂ ਕਹੀਏ ਵੀ 14 ਕਿਲੋ ਖੁੱਲਾ ਦੁੱਧ ਦੇ ਦੂ।
ਠੀਕ ਹੈ ਜੀ। ਰੇਟ ਇਹਦਾ ਵੀ ਫੋਨ ਤੇ ਹੈ ਬਾਈ?
ਰੇਟ ਸਾਰੀਆਂ ਦੇ ਬਾਈ ਫੋਨ ਤੇ ਫੋਨ।
ਠੀਕ ਹੈ ਜੀ। ਵੀਰ ਨੇ ਦੱਸਿਆ ਜਿਵੇਂ ਪਿੰਡ deepgarh ਵੀਰ ਦਾ, ਜ਼ਿਲ੍ਹਾ ਬਰਨਾਲਾ ਦਾ। ਮੋਬਾਈਲ ਨੰਬਰ ਆਪਾਂ ਤੁਹਾਨੂੰ ਫੇਰ ਦੱਸ ਦਿਆਂਗੇ ਇੱਕ ਵਾਰੀ, ਤੇ ਥੱਲੇ ਵੀ ਸ਼ੋਅ ਕਰਾਂਗੇ ਸਕਰੀਨ ਤੇ ਵੀ। ਵੀਰ ਨਾਲ ਸਾਰੇ ਸੰਪਰਕ ਕਰਕੇ ਸਾਰੇ ਪਸ਼ੂਆਂ ਦੀ ਜਾਣਕਾਰੀ ਤੁਸੀਂ ਇੱਕ ਵਾਰੀ ਫੇਰ ਲੈ ਸਕਦੇ ਹੋ ਫੋਨ ਤੇ। ਰੇਟ ਸਾਰੇ ਪਸ਼ੂਆਂ ਦੇ ਫੋਨ ਤੇ ਕਰਨੇ ਆ, ਪਰ ਰੇਟ ਜਾਇਜ਼ ਹੀ ਰਹਿਣਗੇ ਵੀਰ ਦੇ ਮੁਤਾਬਕ ਦੱਸਣ ਮੁਤਾਬਕ। ਮੌਕੇ ਤੇ ਵੀ ਥੋੜਾ ਬਹੁਤਾ ਮਾਨਤਾਨ ਵੀਰ ਕਹਿੰਦਾ ਆਪਾਂ ਕਰ ਦਿਆਂਗੇ। ਪੂਰੇ ਵਧੀਆ ਪਸ਼ੂ ਹੁੰਦੇ ਵੀਰ ਕੋਲੇ। ਵੀਰ ਨਾਲ ਸਾਰੇ ਕੰਟੈਕਟ ਕਰਕੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਵੀਰ ਜੀ ਆਪਣਾ ਇੱਕ ਵਾਰੀ ਮੋਬਾਈਲ ਨੰਬਰ ਹੋਰ ਬੋਲ ਦਿਓ ਜੀ।
98763 ਜੀ 20661,
ਠੀਕ ਹੈ ਜੀ। ਪਿੰਡ deepgarh, ਜ਼ਿਲ੍ਹਾ ਬਰਨਾਲਾ ਵੀਰ ਦਾ।
ਜ਼ਿਲ੍ਹਾ ਬਰਨਾਲਾ ਜੀ।
ਸੰਪਰਕ ਕਰਕੇ ਸਾਰੇ ਪਸ਼ੂਆਂ ਦੀ ਜਾਣਕਾਰੀ ਤੁਸੀਂ ਲੈ ਸਕਦੇ ਹੋ ਵੀਰ ਤੋਂ। ਧੰਨਵਾਦ ਜੀ।